ਉਹ ਵੀ ਮਿੱਤਰੋ, ਝੋਟਾ ਖੁੱਲਣ ਵਾਲਾ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਲੱਲੀਆਂ ਛੱਲੀਆਂ ਆਪਣੇ ਗੀਤਾਂ ਦੀਆਂ ਡੇਟਾਂ ਕਰ ਲਓ ਚੇਂਜ, ਕਿਉਂਕਿ ਝੋਟਾ ਕੁਝ ਦਿਨਾਂ ਦੇ ਵਿੱਚ ਖੁੱਲਣ ਵਾਲਾ। ਬਿਲਕੁਲ ਸਿੱਧੂ ਮੂਸੇਵਾਲਾ ਆ ਰਿਹਾ ਆਪਣਾ ਨਵਾਂ ਗੀਤ ਲੈ ਕੇ sunny malton ਦੇ ਨਾਲ। ਲੱਲੀਆਂ ਛੱਲੀਆਂ ਦੇ ਜਿੰਨਿਆਂ ਦੇ ਵੀ ਗੀਤ ਆਉਣੇ, ਕਿਸੇ ਨੇ ਨਹੀਂ ਸੁਣਨੇ, ਕਿਉਂਕਿ ਹੁਣ ਇੱਕ ਮਹੀਨਾ ਲਗਾਤਾਰ ਝੋਟਾ ਹੀ ਚੱਲਣਾ। ਤੁਸੀਂ ਆਪਣੇ ਗੀਤਾਂ ਦੀਆਂ ਡੇਟਾਂ ਚੇਂਜ ਕਰ ਲਓ। sunny malton ਨੇ ਇਹ ਅਪਡੇਟ ਦਿੱਤੀ ਹੈ ਆਪਣੇ ਅਫੀਸ਼ੀਅਲ ਪੇਜ ਦੇ ਉੱਤੇ। ਚਾਰ ਸੌ ਦਸ ਗਾਣਾ ਗੀਤ ਦਾ ਨਾਮ ਆ ਜੋ ਆ ਰਿਹਾ sunny malton ਦੇ ਨਾਲ ਸਿੱਧੂ ਮੂਸੇਵਾਲੇ ਦਾ, ਤੇ ਹੁਣ ਇੱਕ ਮਹੀਨਾ ਝੋਟਾ ਹੀ ਚੱਲਣਾ। ਸਿੱਧੂ ਮੂਸੇਵਾਲਾ ਦੇ ਫੈਨਸ ਦੇ ਲਈ ਵੱਡੀ ਖੁਸ਼ਖਬਰੀ ਹੈ ਕਿ ਝੋਟੇ ਦਾ ਗੀਤ ਆ ਰਿਹਾ। ਇੱਕ ਪਾਸੇ ਦਾ ਝੋਟਾ ਆਇਆ ਕੁਝ ਦਿਨ ਪਹਿਲਾਂ, ਹੁਣ ਝੋਟੇ ਦਾ ਗੀਤ ਆ ਰਿਹਾ ਤੇ ਉਹਨਾਂ ਨੂੰ ਤਾਂ ਟੈਨਸ਼ਨਾਂ ਪੈ ਗਈਆਂ ਲੱਲੀ ਛੱਲੀਆਂ ਨੂੰ ਜਿਨ੍ਹਾਂ ਦੇ ਗੀਤ ਆਉਣੇ ਸੀ, ਕਿ ਹੁਣ ਸਾਡਾ ਗੀਤ ਕੀ ਸੁਣਨਾ। ਕਈਆਂ ਦੀ ਤਾਂ ਹੁਣ ਟੈਕਨੀਕਲ ਪ੍ਰੋਬਲਮ ਆ ਜਾਣੀ ਹੈ ਕਿ ਟੈਕਨੀਕਲ ਪ੍ਰੋਬਲਮ ਦੇ ਕਾਰਨ ਮੇਰਾ ਗੀਤ ਅੱਗੇ ਕਰ ਦਿੱਤਾ ਗਿਆ, ਕੰਪਨੀ ਨੇ ਗੀਤ ਅੱਗੇ ਕਰਤਾ। ਪਰ ਅੰਦਰਲੀ ਗੱਲ ਤਾਂ ਇਹੀ ਹੈ ਕਿ ਝੋਟਾ ਖੁੱਲ ਰਿਹਾ, ਝੋਟੇ ਦਾ ਗੀਤ ਆ ਰਿਹਾ। ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਪਹੁੰਚਣੀ ਚਾਹੀਦੀ ਆ ਸਾਰਿਆਂ ਦੇ ਕੋਲ ਕਿ ਝੋਟਾ ਕੁਝ ਦਿਨਾਂ ਦੇ ਵਿੱਚ ਹੁਣ ਖੁੱਲਣ ਵਾਲਾ, ਗੀਤ ਆ ਰਿਹਾ sunny malton ਦੇ ਨਾਲ ਚਾਰ ਸੌ ਦਸ। ਹੁਣ ਕਿੰਨਾ ਕੁ ਸ਼ੇਅਰ ਕਰਨਾ, ਗੀਤ ਦੀ ਕਿਹਨੂੰ ਕਿਹਨੂੰ ਇੰਤਜ਼ਾਰ ਆ, ਥੱਲੇ ਕਮੈਂਟਾਂ 'ਚ ਦੱਸਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਸਤਿ ਸ਼੍ਰੀ ਅਕਾਲ। ਰਾਤ ਦਾ ਸਮਾਂ, ਅਪਡੇਟ ਤੁਹਾਨੂੰ ਦੇਣੀ ਜ਼ਰੂਰੀ ਸੀ ਤੇ ਲੀਰਾਂ ਨੂੰ ਟੈਨਸ਼ਨ ਪਾਣੀ ਜ਼ਰੂਰੀ ਸੀ ਕਿ ਲੀਰੋ ਡੇਟਾਂ ਚੇਂਜ ਕਰ ਲਓ, ਝੋਟਾ ਫਿਰ ਆ ਰਿਹਾ, ਝੋਟਾ ਖੁੱਲਣ ਵਾਲਾ ਤੁਹਾਡਾ ਪਿਓ। ਸਤਿ ਸ਼੍ਰੀ ਅਕਾਲ।